ਹੁਣ ਇਸ ਵੇਲੇ ਤੱਕ ਦੀ ਅਪਡੇਟ ਆ ਕਿ ਰਾਸ਼ਟਰਪਤੀ Trump ਨੇ Tariff ਕਿਹਾ ਕਿ ਚੀਨ ਦੇ ਉੱਤੇ ਹੋਰ ਲਾ ਸਕਦੇ ਆ। ਰਾਸ਼ਟਰਪਤੀ Trump ਨੇ ਕਿਹਾ ਕਿ ਉਹ 50% Tariff ਹੋਰ ਚੀਨ ਦੇ ਸਮਾਨ ਉੱਤੇ ਲਾਉਣਗੇ, ਜੇ ਚੀਨ ਨੇ ਜਿਹੜੇ ਕੱਲ੍ਹ ਤੱਕ 8 ਅਪ੍ਰੈਲ, ਕੱਲ੍ਹ ਜਾਣੀ 8 ਅਪ੍ਰੈਲ ਤੱਕ ਲਾਏ ਗਏ Tariff ਵਾਪਸ ਨਹੀਂ ਲਏ। ਇਸ ਵੇਲੇ ਏਸ਼ੀਆ ਦੇ ਵਿੱਚ, ਯੂਰਪ ਦੇ ਵਿੱਚ Stock Maket ਬੁਰੀ ਤਰ੍ਹਾਂ ਥੱਲੇ ਡਿੱਗ ਚੁੱਕੀ ਆ। ਸਾਰੀ ਦੀ ਸਾਰੀ ਇਕਨੋਮੀ ਲੜਖੜਾ ਗਈ ਆ। ਰਿਸੈਸ਼ਨ ਦਾ ਖਤਰਾ ਹੋਇਆ ਹੈ। ਸਰਕਾਰਾਂ ਨੇ ਬਿਲੀਅਨਸ ਆਫ ਡਾਲਰਸ ਜਿਹੜਾ ਆਪਣੇ ਇੰਡਸਟਰੀ ਨੂੰ ਦੇਣਾ ਸ਼ੁਰੂ ਕਰ ਦਿੱਤਾ ਹੈ ਤਾਂ ਕਿ ਇੰਡਸਟਰੀ ਖੜ੍ਹੀ ਹੋ ਸਕੇ। ਵੱਖ-ਵੱਖ ਦੇਸ਼ਾਂ ਨੇ, ਚਾਹੇ ਉਹ ਸਾਊਥ ਕੋਰੀਆ ਹੈ ਤੇ ਚਾਹੇ ਜਾਪਾਨ ਆ ਜਾਂ ਕੋਈ ਹੋਰ ਦੇਸ਼ ਆ। ਚੀਨ ਨੇ ਆਪਣੇ ਲੋਕਾਂ ਨੂੰ ਕਹਿ ਦਿੱਤਾ ਕਿ ਤੁਹਾਨੂੰ ਘਬਰਾਉਣ ਦੀ ਲੋੜ ਕੋਈ ਨਹੀਂ, ਇਕਨੋਮੀ ਸਾਡੀ ਸਟੇਬਲ ਆ, ਅਸੀਂ ਆਪੇ ਹੀ ਇਸ ਪ੍ਰੈਸ਼ਰ ਨੂੰ ਬੀਅਰ ਕਰਾਂਗੇ। ਜਦੋਂ ਅਮਰੀਕਾ ਨੇ ਚੀਨ ਦੇ ਸਮਾਨ ਦੇ ਉੱਤੇ Tariff ਲਾਇਆ, ਯਾਨੀ ਕਿ ਇੰਪੋਰਟ ਦੇ ਉੱਤੇ ਟੈਕਸ ਲਾ ਦਿੱਤਾ ਕਿ ਜਿਹੜਾ ਸਮਾਨ ਚੀਨ ਦਾ ਅਮਰੀਕਾ ਚ ਆਉਣਾ ਉਹਦੇ ਉੱਤੇ ਟੈਕਸ ਲਾ ਦਿੱਤਾ, ਜਿਹਨੂੰ Tariff ਕਹਿੰਦੇ ਆ। ਚੀਨ ਨੇ ਉਲਟਾ ਅਮਰੀਕਾ ਦੇ ਉੱਤੇ ਲਾ ਦਿੱਤਾ ਕਿ ਜੇ ਤੁਸੀਂ ਸਾਡੇ ਸਮਾਨ ਤੇ ਲਾਇਆ, ਜਿਹੜਾ ਵੀ ਸਮਾਨ ਅਮਰੀਕਾ ਦਾ ਚੀਨ ਚ ਆਊਗਾ, ਅਸੀਂ ਉਹਦੇ ਤੇ Tariff ਲਾ ਦਿੱਤਾ। ਹੁਣ ਉਹਦੇ ਤੋਂ ਰਾਸ਼ਟਰਪਤੀ Trump ਹੋਰ ਗੁੱਸੇ 'ਚ ਆਏ ਆ। ਉਹ ਕਹਿੰਦੇ ਵੀ ਜੇ ਚੀਨ ਨੇ ਆਪਣੇ ਦੁਆਰਾ ਲਾਏ ਗਏ Tariff ਕੱਲ੍ਹ ਯਾਨੀ ਕਿ 8 ਅਪ੍ਰੈਲ ਤੱਕ ਵਾਪਸ ਨਾ ਲਏ, ਮੈਂ ਚੀਨ ਦੇ ਸਮਾਨ ਦੇ ਉੱਤੇ 50% Tariff ਲਾ ਦੇਣਾ। ਸੋ ਇਹ ਕਹਿ ਲਓ ਕਿ ਇੱਕ ਤਰੀਕੇ ਦੇ ਨਾਲ ਸਟਾਕ ਮਾਰਕੀਟ ਬਹੁਤ ਬੁਰੀ ਤਰ੍ਹਾਂ ਹੇਠਾਂ ਨੂੰ ਡਿੱਗੀ ਆ। ਜਿਹੜੀ ਡਾਓ ਜੋਨਸ ਆ, ਉਹ ਦੱਸਦੇ ਆ ਕਿ 750 ਪੁਆਇੰਟ ਥੱਲੇ ਚਲੇ ਗਏ ਆ ਤੇ ਕਿਉਂਕਿ ਡਰ ਇਸ ਵੇਲੇ ਟ੍ਰੇਡ ਵਾਰ ਦਾ ਲਗਾਤਾਰ ਵਧਦਾ ਜਾ ਰਿਹਾ। Tariff ਜਿਹੜਾ ਹੈਗਾ ਇਹ 104% ਤੇ ਜਾ ਸਕਦਾ, ਜੇ ਨਵੇਂ Tariff ਜਿਹੜੇ US Texas ਨੇ ਚਾਈਨੀਜ਼ ਗੁੱਡਸ ਦੇ ਉੱਤੇ ਲਾ ਦਿੱਤੇ ਜਾਂਦੇ ਆ 104%। ਇਹਦਾ ਮਤਲਬ ਇਹ ਹੈ ਕਿ ਉਹ 104% ਜਦੋਂ ਚੀਨ ਦੇ ਸਮਾਨ ਦੇ ਉੱਤੇ Tariff ਲੱਗ ਗਿਆ, ਅਮਰੀਕਾ ਵਾਲਿਆਂ ਕੋਲੋਂ ਸਮਾਨ ਖਰੀਦਿਆ ਹੀ ਨਹੀਂ ਜਾਣਾ। ਕਸਟਮਰ ਜਿਹੜਾ ਹੈ ਉਹਦੇ ਉੱਤੇ ਸਿੱਧਾ ਸਿੱਧਾ ਅਸਰ ਪਊਗਾ। ਪ੍ਰੈਸ਼ਰ ਇਨਵੈਸਟਰਸ ਤੋਂ ਵੀ ਆ, ਲਾਅ ਮੇਕਰਸ ਤੋਂ ਵੀ ਆ। ਡੋਨਲਡ Trump ਸਾਫ਼ ਤੌਰ ਦੇ ਉੱਤੇ ਇਸ ਵੇਲੇ ਕਹਿ ਰਹੇ ਆ ਕਿ ਮੈਂ ਕੋਈ ਵੀ ਨਾ Tariff ਰੋਕਣੇ ਆ ਤੇ ਨਾ ਹੀ ਇਹਨਾਂ ਦੇ ਵਿੱਚ ਡਿਲੇ ਕਰਨਾ ਆ। ਚੀਨ, ਜਾਪਾਨ, ਯੂਰਪੀਅਨ ਯੂਨੀਅਨ ਉਹ ਆਪਣੇ ਆਪਣੇ ਤਰ੍ਹਾਂ ਦੇ ਨਾਲ ਇਹਦੀ ਪ੍ਰਤੀਕਿਰਿਆ ਦੇ ਰਹੇ ਆ, ਕੁਛ ਰਿਟੈਲੀਏਸ਼ਨ ਦੇ ਨਾਲ, ਕੁਛ ਜਿਹੜੇ ਵਾਰਨਿੰਗਸ ਦੇ ਨਾਲ, ਕੁਛ ਦੱਸ ਰਹੇ ਆ ਕਿ ਇਕਨੋਮਿਕ ਡੈਮੇਜ ਕਿੰਨਾ ਹੋ ਸਕਦਾ। ਸਾਰੇ ਆਪਣੀ ਆਪਣੀ ਥਾਂ ਦੇ ਉੱਤੇ ਦੱਸ ਰਹੇ ਆ ਕਿ ਇੱਥੇ ਕੁ ਤੱਕ ਗੱਲਬਾਤ ਹੋ ਸਕਦੀ ਆ। ਰਿਸੈਸ਼ਨ ਦਾ ਡਰ ਇਸ ਵੇਲੇ ਚਾਰੇ ਪਾਸੇ ਆ। ਮਾਹਰ ਜਿਹੜੇ ਗੋਲਡਮੈਨ ਸੈਕਸ ਵਰਗੇ ਆ, ਉਹ ਕਹਿ ਰਹੇ ਆ ਕਿ ਅਮਰੀਕਾ ਰਿਸੈਸ਼ਨ ਜਿਹੜਾ ਜ਼ਿਆਦਾ ਇਸ ਵੇਲੇ ਹੋ ਰਿਹਾ, ਕਿਉਂਕਿ ਵਿਸ਼ਵ ਦੇ ਵਿੱਚ ਇੱਕ ਅਨਿਸ਼ਚਿਤਤਾ ਆਰਥਿਕਤਾ ਦੇ ਸੰਬੰਧੀ ਬਣੀ ਹੈ। ਦੂਜਾ ਇਹ ਆ ਕਿ ਫੈਡਰਲ ਰਿਜ਼ਰਵ ਅਮਰੀਕਾ ਦੇ ਵਿੱਚ ਹੁਣ ਰੇਟ ਕੱਟ ਕਰੂਗਾ ਔਰ ਕਈ ਵਾਰੀ ਕਰੂਗਾ ਇਸ ਸਾਲ ਦੇ ਵਿੱਚ, ਤਾਂ ਕਿ ਇਕਨੋਮੀ ਨੂੰ ਹੈਲਪ ਮਿਲ ਸਕੇ। ਵਾਈਟ ਹਾਊਸ ਜਿਹੜਾ ਕਹਿ ਰਿਹਾ ਆ ਕਿ Trump ਵੀਟੋ ਕਰ ਸਕਦੇ ਆ ਕਿਸੇ ਵੀ ਬਿੱਲ ਨੂੰ ਜਿਹੜਾ ਨਵੇਂ Tariff ਨੂੰ ਰੋਕਦਾ ਆ ਜਾਂ ਸਲੋ ਡਾਊਨ ਕਰਨ ਦੀ ਕੋਸ਼ਿਸ਼ ਕਰਦਾ ਆ। ਜਿਹੜੇ ਬਿਜ਼ਨਸ ਲੀਡਰ ਨੇ ਵੱਡੇ ਵੱਡੇ, ਜਿਹੜੇ ਬਿਲ ਐਕਮ ਵਰਗੇ, ਐਲਨ ਮਸਕ ਵਰਗੇ, ਉਹ Tariff ਨੂੰ ਕ੍ਰਿਟਿਸਾਈਜ਼ ਕਰ ਰਹੇ। ਉਹ ਇਹ ਕਹਿੰਦੇ ਆ ਕਿ ਇਹਦੇ ਨਾਲ ਅਮਰੀਕਾ ਦੀ ਆਰਥਿਕਤਾ ਦੇ ਉੱਤੇ ਨੁਕਸਾਨ ਹੋ ਸਕਦਾ ਤੇ ਕੀਮਤਾਂ ਦੇ ਵਿੱਚ ਜਿਹੜਾ ਵਾਧਾ ਹੋ ਸਕਦਾ ਆ। ਸੋ ਜਿਹੜਾ ਡੋਨਾਲਡ Trump ਨੇ, ਉਹ ਇਸ ਵੇਲੇ ਉਹ ਕਹਿੰਦੇ ਵੀ ਅਮਰੀਕਾ ਨੂੰ ਰੀਬਿਲਡ ਕਰਨ ਦੇ ਲਈ, ਇਹਨਾਂ ਦੀ ਮੈਨੂਫੈਕਚਰਿੰਗ ਇੱਥੇ ਵਾਪਸ ਲਿਆਉਣ ਦੇ ਲਈ ਤੇ ਜਿਹੜੇ ਅਨਫੇਅਰ ਟ੍ਰੇਡ ਡੀਲਸ ਹੋ ਰਹੀਆਂ ਉਹਨੂੰ ਠੀਕ ਕਰਨ ਦੇ ਲਈ ਇਹ ਜ਼ਰੂਰੀ ਆ। ਤੇ ਜੇ ਥੋੜ੍ਹੇ ਸਮੇਂ ਲਈ ਕੋਈ ਦਰਦ ਹੁੰਦਾ ਆ, ਸ਼ਾਰਟ ਟਰਮ ਪੇਨ ਹੁੰਦੀ ਆ, ਤਾਂ ਫਿਰ ਵੀ ਸਾਨੂੰ ਇਹਨੂੰ ਸਹਿ ਲੈਣਾ ਚਾਹੀਦਾ ਆ ਤੇ ਇਹਦੇ ਉੱਤੇ ਸਾਨੂੰ Tariff ਦਾ ਸਾਥ ਦੇਣਾ ਚਾਹੀਦਾ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਗੱਲਬਾਤ ਬਣਦੀ।